ਤੇ ਜਦੋਂ ਇਹ ਮੈਟਰ ਕੋਰਟ ਦੇ ਵਿੱਚ ਚਲਾ ਗਿਆ, NHAI ਨੇ 1 ਜੁਲਾਈ ਨੂੰ ਜਿਹੜੀ ਰਿਟ ਦਾਇਰ ਕੀਤੀ, ਉਹਦੇ 'ਚ ਉਹਨਾਂ ਨੇ ਕਿਹਾ ਵੀ ਸਾਡਾ ਜਿਹੜਾ ਟੋਲ ਉਹ ਤੋਂ ਸਾਨੂੰ ਲਾਸ ਹੋ ਰਿਹਾ, ਪੰਜਾਬ ਸਰਕਾਰ ਨੂੰ ਕਿਹਾ ਤੇ ਇਹ ਚਾਲੂ ਕਰਾ ਕੇ ਤੇ ਸਾਡਾ ਜਿਹੜਾ ਲਾਸ ਉਹ ਪੂਰਾ ਕੀਤਾ ਜਾਵੇ। ਜਿੱਦਣ ਅਸੀਂ ਬੈਠੇ ਸੀ, ਉਦੋਂ ਸਾਡੀਆਂ ਤਿੰਨ ਮੰਗਾਂ ਸੀ ਭਈ ਇੱਕ ਤੇ ਰੇਟ ਘੱਟ ਕਰ ਲਓ, ਦੂਜਾ ਪਾਸ ਰੈਗੂਲਰ ਕਰ ਦਿਓ, ਤੀਜਾ ਇਹ ਹੈ ਵੀ 20 ਕਿਲੋਮੀਟਰ ਦਾ ਏਰੀਆ ਫ੍ਰੀ ਕਰ ਦਿਓ। ਪਰ ਜਦੋਂ NHAI ਵਾਲੇ ਨਹੀਂ ਆਏ ਤਾਂ ਇੱਥੇ ਸ਼ੰਕਾ ਜ਼ਾਹਰ ਹੋਈ ਵੀ ਇਹ ਕਿਤੇ ਨਾ ਕਿਤੇ 2 ਨੰਬਰ 'ਚ ਚੱਲ ਰਿਹਾ ਔਰ ਇਹਦੀ ਵਾਕਈ ਮਨਿਆਦ ਜਿਹੜੀ ਆ ਉਹ ਨਿਕਲ ਚੁੱਕੀ ਸੀ। 21 ਜੁਲਾਈ ਨੂੰ ਇਹ ਸੋਮਾ ਕੰਪਨੀ ਤੋਂ ਟੇਕ ਓਵਰ ਕਰ ਲਿਆ ਸੀ, ਯਾਨੀ ਕਿ ਸੋਮਾ ਕੰਪਨੀ ਨੂੰ ਹਾਈ ਕੋਰਟ ਨੇ 2013 ਦਾ ਟਰਮੀਨੇਟ ਕੀਤਾ ਆ। ਦਰਅਸਲ 'ਚ ਸੱਚੀ ਗੱਲ ਤੇ ਇਹ ਵੀ ਅਜੇ ਰੇਟ ਘੱਟ ਕਰਨ ਵਾਲੇ ਬੰਨੇ ਪ੍ਰਸ਼ਾਸਨ ਤੁਰਿਆ ਹੀ ਨਹੀਂ, ਕਿਉਂਕਿ NHA ਦੀ ਕੋਈ ਵੀ ਇੱਥੇ ਸਹਿਮਤੀ ਨਹੀਂ ਹੈਗੀ। NHA ਗੱਲ ਸੁਣਨ ਨੂੰ ਤਿਆਰ ਨਹੀਂ ਹੈਗਾ। ਉਹ ਤੇ ਸ਼ੁਕਰ ਆ ਮੋਦੀ ਦੀ ਸਰਕਾਰ ਆ ਜਿਹੜੀ, ਉਹ ਪੂਰੀ ਬਹੁਮਤ 'ਚ ਨਹੀਂ ਆਈ, ਨਹੀਂ ਤੇ ਹੁਣ ਤਾਂ ਕਾਦਾ ਕੁੱਟ ਕੇ ਠਾ ਦਿੰਦੇ ਇਹ।
ਪੰਜਾਬ ਅਤੇ ਹਰਿਆਣਾ ਹਾਈਕੋਰਟ ਵੱਲੋਂ ਟੋਲ ਪਲਾਜ਼ਾ ਨੂੰ ਮੁੜ ਖੋਲ੍ਹਣ ਦਾ ਐਲਾਨ ਕੀਤਾ ਗਿਆ ਅਤੇ ਇਸ ਦੇ ਸੰਬੰਧ ਵਿੱਚ ਸੂਬਾ ਸਰਕਾਰ ਵੱਲੋਂ ਇਸ ਸੰਬੰਧੀ ਇੱਕ ਮਹੀਨੇ ਦਾ ਸਮਾਂ ਮੰਗਣ ਜਾਣ ਤੋਂ ਬਾਅਦ ਕਿਸਾਨਾਂ ਵੱਲੋਂ ਦਿੱਲੀ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਸਥਿਤ ਲਾਡੋਵਾਲ ਟੋਲ ਪਲਾਜ਼ਾ ਨੂੰ ਮੁੜ ਖੋਲ੍ਹਣ ਦੇ ਵਿਰੋਧ ਵਿੱਚ ਕਿਸਾਨਾਂ ਨੇ ਰੋਸ ਜ਼ਾਹਰ ਕੀਤਾ ਅਤੇ ਕਿਸਾਨਾਂ ਨੇ ਸਪਸ਼ਟ ਕੀਤਾ ਕਿ ਉਹ ਲਾਡੋਵਾਲ ਟੋਲ ਪਲਾਜ਼ਾ ਨੂੰ ਨਹੀਂ ਚੱਲਣ ਦੇਣਗੇ। ਇਸ ਦੇ ਸੰਬੰਧ ਵਿੱਚ ਕਿਸਾਨਾਂ ਨੇ ਅੱਜ ਵੱਖ-ਵੱਖ ਯੂਨੀਅਨ ਅਤੇ ਜਥੇਬੰਦੀਆਂ ਨਾਲ ਮਿਲ ਕੇ ਟੋਲ ਪਲਾਜ਼ੇ ਤੇ ਮੀਟਿੰਗ ਕੀਤੀ ਅਤੇ ਅਗਲੀ ਰਣਨੀਤੀ ਤੈਅ ਕੀਤੀ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਕਿਸਾਨ ਜਥੇਬੰਦੀਆਂ ਵੱਲੋਂ ਹੋਰ ਕੀ ਕਿਹਾ ਗਿਆ।
ਕੋਈ 16 ਤਰੀਕ ਤੋਂ ਇੱਥੇ ਬੈਠੇ ਆ, media, truck union, taxi union, ਜਿੰਨੀ ਪਬਲਿਕ ਆ ਸਾਡੇ ਨਾਲ ਆ, ਸਾਰਿਆਂ ਨੇ ਸਾਡਾ ਪੂਰਾ ਸਾਥ ਦਿੱਤਾ। ਤੇ ਜਦੋਂ ਇਹ ਮੈਟਰ ਕੋਰਟ ਦੇ ਵਿੱਚ ਚਲਾ ਗਿਆ, NHAI ਨੇ 1 ਜੁਲਾਈ ਨੂੰ ਜਿਹੜੀ ਰਿਟ ਦਾਇਰ ਕੀਤੀ, ਉਹਦੇ 'ਚ ਉਹਨਾਂ ਨੇ ਕਿਹਾ ਵੀ ਸਾਡਾ ਜਿਹੜਾ ਟੋਲ ਉਹ ਤੋਂ ਸਾਨੂੰ ਲਾਸ ਹੋ ਰਿਹਾ, ਪੰਜਾਬ ਸਰਕਾਰ ਨੂੰ ਕਿਹਾ ਤੇ ਇਹ ਚਾਲੂ ਕਰਾ ਕੇ ਤੇ ਸਾਡਾ ਜਿਹੜਾ ਲਾਸ ਉਹ ਪੂਰਾ ਕੀਤਾ ਜਾਵੇ। ਔਰ ਉਹਦੇ ਵਿੱਚ ਸਾਡੀਆਂ ਜਿਹੜੀਆਂ ਸਰਕਾਰ ਨਾਲ ਮੀਟਿੰਗਾਂ ਹੋਈਆਂ, ਸਰਕਾਰ ਵੱਲੋਂ ਵੀ ਇਹ ਸੀਗਾ ਵੀ ਤੁਸੀਂ ਪਾਰਟੀ ਬਣੋ ਵਿੱਚ ਆਪਣੀ, ਜਾ ਕੇ ਗੱਲ ਦੱਸੋ ਉਹਨਾਂ ਨੂੰ ਵੀ ਆਹ ਚੀਜ਼ ਆ। ਤੇ ਸਰਕਾਰ ਨੂੰ ਵੀ ਮੰਗ ਪੱਤਰ ਦਿੱਤੇ ਸੀ ਅਸੀਂ, ਕੱਲੀ ਕੱਲੀ ਗੱਲ ਲਿਖ ਕੇ ਦਿੱਤੀ ਸੀ ਵੀ ਇਹ 'ਚ ਕੀ ਕੀ ਕਮੀਆਂ ਨੇ। ਜਿੱਦਣ ਅਸੀਂ ਬੈਠੇ ਸੀ, ਉਦੋਂ ਸਾਡੀਆਂ ਤਿੰਨ ਮੰਗਾਂ ਸੀ ਭਈ ਇੱਕ ਤੇ ਰੇਟ ਘੱਟ ਕਰ ਲਓ, ਦੂਜਾ ਪਾਸ ਰੈਗੂਲਰ ਕਰ ਦਿਓ, ਤੀਜਾ ਇਹ ਹੈ ਵੀ 20 ਕਿਲੋਮੀਟਰ ਦਾ ਏਰੀਆ ਫ੍ਰੀ ਕਰ ਦਿਓ। ਪਰ ਜਦੋਂ NHAI ਵਾਲੇ ਨਹੀਂ ਆਏ ਤਾਂ ਇੱਥੇ ਸ਼ੰਕਾ ਜ਼ਾਹਰ ਹੋਈ ਵੀ ਇਹ ਕਿਤੇ ਨਾ ਕਿਤੇ 2 ਨੰਬਰ 'ਚ ਚੱਲ ਰਿਹਾ।
ਔਰ ਇਹਦੀ ਵਾਕਈ ਮਨਿਆਦ ਜਿਹੜੀ ਆ ਉਹ ਨਿਕਲ ਚੁੱਕੀ ਸੀ। 21 ਜੁਲਾਈ ਨੂੰ ਇਹ ਸੋਮਾ ਕੰਪਨੀ ਤੋਂ ਟੇਕ ਓਵਰ ਕਰ ਲਿਆ ਸੀ, ਜਦ ਕਿ ਸੋਮਾ ਕੰਪਨੀ ਨੂੰ ਹਾਈ ਕੋਰਟ ਨੇ 2013 ਦਾ ਟਰਮੀਨੇਟ ਕੀਤਾ ਆ ਔਰ ਉਹ ਉਹਦੇ ਆਰਡਰ ਦੇ ਖਿਲਾਫ ਤੇ ਸੋਮਾ ਕੰਪਨੀ ਨੇ ਕੁਝ ਨਹੀਂ ਕੀਤਾ। ਇੱਕ ਨਵਾਂ ਆਰਡਰ ਸੁਪਰੀਮ ਕੋਰਟ ਤੋਂ ਪਾਸ ਕਰਾ ਕੇ ਉਹ ਕੰਮ ਕਰਦੀ ਰਹੀ, ਪੈਸੇ ਵੀ ਇਕੱਠੇ ਕਰਦੀ ਰਹੀ। ਇੱਥੇ ਕਿਤੇ ਨਾ ਕਿਤੇ ਜਿਹੜੇ ਪੈਸੇ ਇਕੱਠੇ ਹੋਏ ਨੇ, ਇਹਦੇ 'ਚ ਆਪਣੇ NHAI ਦੇ ਅਧਿਕਾਰੀਆਂ ਦਾ ਤੇ ਲੀਡਰਾਂ ਦੀ ਮਿਲੀ ਭੁਗਤ ਵਾ। ਇਹ ਚੀਜ਼ ਦੀ ਜਦੋਂ ਅਸੀਂ ਪੂਰੀ ਛਾਣਬੀਣ ਕੀਤੀ ਤਾਂ ਸਾਨੂੰ ਪਤਾ ਚੱਲਿਆ ਵੀ ਇਹ 'ਚ ਕਰੋੜਾਂ ਰੁਪਏ ਦਾ ਗਬਨ ਹੋਇਆ ਵਾ, ਜਿਹਦੀ ਜਾਂਚ ਇੱਕ CBI ਤੋਂ ਹੋਣੀ ਚਾਹੀਦੀ ਆ, ਜਿਹੜੀ ਅਸੀਂ ਹਾਈ ਕੋਰਟ ਤੋਂ ਵੀ ਮੰਗ ਕਰ ਰਹੇ ਸੀ। ਔਰ ਪਰ ਹਾਈ ਕੋਰਟ ਦੇ ਵਿੱਚ ਜਿਹੜੀ ਅਸੀਂ ਐਪਲੀਕੇਸ਼ਨ ਦਾਇਰ ਕੀਤੀ, ਉੱਤੇ ਸਾਡੀ ਸੁਣਵਾਈ ਨਹੀਂ ਹੋ ਸਕੀ ਔਰ ਉਹਨਾਂ ਨੇ ਕਿਹਾ ਵੀ ਤੁਸੀਂ ਅਲੱਗ ਆਪਣੀ ਐਪਲੀਕੇਸ਼ਨ ਲਾਓ, ਆਪਣੀ ਰਿਟ ਅਲੱਗ ਲਾਓ, ਤਾਂ ਤੁਹਾਡੀ ਸਹੀ ਸੁਣਵਾਈ ਹੋਊਗੀ। ਤੇ ਹੁਣ ਰਿਟ ਤੇ ਅਸੀਂ ਅਲੱਗ ਦਾਇਰ ਕਰ ਰਹੇ ਹਾਂ, ਪਰ ਉੱਥੇ ਨਾਲ ਦੇ ਨਾਲ ਜਿਹੜੀ ਪੰਜਾਬ ਸਰਕਾਰ ਵੱਲੋਂ ਬਹਿਸ ਕੀਤੀ ਗਈ ਆ, ਉਹਦੇ ਤੇ ਵੀ ਜੱਜ ਨੇ ਕੋਈ ਬਹੁਤੀ ਗੱਲ ਨਹੀਂ ਸੁਣੀ। ਉਹਨੇ ਚੱਕ ਕੇ NHAI ਦੇ ਹੱਕ 'ਚ ਫੈਸਲਾ ਦਿੱਤਾ ਵੀ ਟੋਲ ਆ ਜਿਹੜਾ ਇਹਨੂੰ ਚਾਲੂ ਕਰਾ ਕੇ ਇਹਦੀ ਭਰਪਾਈ ਕਰੋ। ਔਰ ਪੰਜਾਬ ਸਰਕਾਰ ਨੇ 30 ਦਿਨ ਦਾ ਟਾਈਮ ਮੰਗਿਆ ਤੇ ਰਾਤ ਪਤਾ ਲੱਗਾ ਸੀ ਵੀ ਅੱਜ ਇਹਦੀਆਂ ਸਫਾਈਆਂ ਚੱਲਦੀਆਂ। ਜਦੋਂ ਆਰਡਰ ਇਹਨਾਂ ਦੇ ਹੱਥ ਆ ਗਏ, ਇਹਨਾਂ ਨੇ ਕਿਸੇ ਨੂੰ ਨਹੀਂ ਪੁੱਛਣਾ, ਇਹਨਾਂ ਨੇ ਟੋਲ ਚਲਾਉਣ ਦੀ ਗੱਲ ਕਰਨੀ ਆ। ਇਸ ਕਰਕੇ ਅੱਜ ਅਸੀਂ ਟੋਲ ਦੇ ਉੱਪਰ ਆ ਗਏ ਹਾਂ। ਹੁਣ ਅਸੀਂ ਆਪਣੀ ਵਿਚਾਰ ਬਣਾਵਾਂਗੇ, ਵਿਚਾਰ ਬਣਾ ਕੇ ਦੇਖਾਂਗੇ ਵੀ ਅਸੀਂ ਇੱਥੇ ਪੱਕੇ ਬੈਠਣਾ ਕਿ ਕਿਵੇਂ ਕਰਨੀ, ਉਹ ਅਸੀਂ ਆਪਣਾ ਵਿਚਾਰ ਕਰਨਾ।
ਪ੍ਰਸ਼ਾਸਨ ਦੀ ਭੂਮਿਕਾ ਕਿਸ ਤਰ੍ਹਾਂ ਦੀ ਹੈ ਤੁਹਾਡੇ?
ਪੰਜਾਬ ਪ੍ਰਸ਼ਾਸਨ ਦੀ ਭੂਮਿਕਾ ਤੇ ਠੀਕ ਆ। ਪੰਜਾਬ ਪ੍ਰਸ਼ਾਸਨ ਨੂੰ ਪਤਾ ਹੈਗਾ ਵੀ ਜਿਹੜਾ ਇਹ ਟੋਲ ਆ ਨਜਾਇਜ਼ ਬੋਝ ਆ ਸਾਡੇ ਤੇ, ਇੱਥੇ ਜਿਹੜਾ ਜਾਂਦਾ ਉਹਦੀ ਜੇਬ ਵੱਢੀ ਜਾਂਦੀ ਆ। ਭਾਰਤ ਦਾ ਸਭ ਤੋਂ ਮਹਿੰਗਾ ਟੋਲ ਆ ਇਹ। ਇਸ ਕਰਕੇ ਇਹ ਟੋਲ ਆ ਜਿਹੜੀ NHA ਦੀ ਰੂਲਿੰਗ ਆ, ਰੂਲਿੰਗ ਦੇ ਮੁਤਾਬਕ ਤੇ ਹੈਗਾ 60 ਕਿਲੋਮੀਟਰ, ਪਰ ਇਹ 60 ਕਿਲੋਮੀਟਰ ਤੇ ਨਹੀਂ ਲੱਗੇ। ਜਿਹੜਾ ਕਰਨਾਲ ਤੋਂ ਸ਼ੰਭੂ ਲੱਗਿਆ 110 ਕਿਲੋਮੀਟਰ, ਜਿਹੜਾ ਇਹ ਲੱਗਿਆ 120 ਕਿਲੋਮੀਟਰ ਆ, ਪਰ ਉਹ 185 ਰੁਪਏ ਦਾ, ਇਹ 220 ਰੁਪਏ ਦਾ। ਇਹ ਵੀ ਸਮਝ ਨਹੀਂ ਆਈ ਵੀ ਇਹ ਇੰਨਾ ਮਹਿੰਗਾ, ਉਹ ਤੋਂ ਜ਼ਿਆਦਾ ਮਹਿੰਗਾ ਕਿਉਂ ਹੈ? ਇਹ ਵੀ ਫਰਕ ਵਾ। ਅਗਰ ਇਹ ਵੰਡ ਕੇ ਤਿੰਨਾਂ ਟੋਲ ਪਲਾਜ਼ਿਆਂ ਦੇ ਉੱਪਰ ਵੀ ਬੋਝ ਪਾਉਂਦੇ ਤਾਂ ਵੀ ਇਹਦਾ ਰੇਟ ਘੱਟ ਹੋਣਾ ਸੀ, ਪਰ ਇਕੱਲਾ ਬੋਝ ਜਿੰਨਾ ਸਾਰਾ ਇਹਦੇ 'ਤੇ ਪਾਇਆ ਗਿਆ। ਔਰ ਜਿਹੜਾ ਲੁਧਿਆਣਿਓਂ ਨਿਕਲਦਾ 10 ਕਿਲੋਮੀਟਰ ਚੱਲਦਾ ਤੇ ਜਿਹੜਾ ਸ਼ੰਭੂ ਤੋਂ ਨਿਕਲਦਾ ਉਹ ਫ੍ਰੀ ਆਉਂਦਾ ਤੇ 10 ਕਿਲੋਮੀਟਰ ਵਾਲਾ ਇੱਥੇ ਪੂਰਾ ਦੇ ਕੇ ਜਾਂਦਾ।
ਸਰ, ਟੋਲ ਨੂੰ ਲੈ ਕੇ ਕਿੰਨੀ ਕੁ ਸਹਿਮਤੀ ਬਣੀ ਕਿ ਕਿੰਨਾ ਕੁ ਰੇਟ ਤੇ ਤੈਅ ਕੀਤਾ ਜਾਵੇ, ਕਿਹੜੀਆਂ ਕਿਹੜੀਆਂ ਕਮੀਆਂ ਜਿਹੜੀਆਂ ਦੂਰ ਕੀਤੀਆਂ ਜਾਣ?
ਦਰਅਸਲ 'ਚ ਸੱਚੀ ਗੱਲ ਤੇ ਇਹ ਵੀ ਅਜੇ ਰੇਟ ਘੱਟ ਕਰਨ ਵਾਲੇ ਬੰਨੇ ਪ੍ਰਸ਼ਾਸਨ ਤੁਰਿਆ ਹੀ ਨਹੀਂ, ਕਿਉਂਕਿ NHA ਦੀ ਕੋਈ ਵੀ ਇੱਥੇ ਸਹਿਮਤੀ ਨਹੀਂ ਹੈਗੀ। NHA ਗੱਲ ਸੁਣਨ ਨੂੰ ਤਿਆਰ ਨਹੀਂ ਹੈਗਾ। ਉਹ ਤੇ ਧੱਕਾ ਜੀ, ਉਹ ਤੇ ਸ਼ੁਕਰ ਆ ਮੋਦੀ ਦੀ ਸਰਕਾਰ ਆ ਜਿਹੜੀ, ਉਹ ਪੂਰੀ ਬਹੁਮਤ 'ਚ ਨਹੀਂ ਆਈ, ਨਹੀਂ ਤੇ ਹੁਣ ਤੇ ਕਾਦਾ ਕੁੱਟ ਕੇ ਠਾ ਦਿੰਦੇ। ਇਹ ਇੰਨੀ ਗੁੰਡਾਗਰਦੀ ਆ ਮੋਦੀ ਦੀ ਸਰਕਾਰ 'ਚ ਹੋਈ ਆ ਤੇ ਗਾਂਹ ਹੋ ਰਹੀ ਆ ਤੇ ਹੋਣੀ ਵੀ ਆ।
ਵਿਰੋਧੀ ਜਿਹੜੇ ਲੀਡਰ ਨੇ ਉਹਨਾਂ ਨੂੰ ਮਿਲੇ ਨੇ ਕੱਲ ਦਿੱਲੀ 'ਚ ਜਾ ਕੇ, ਤਾਂ ਉਹਦੇ ਵਿੱਚ ਵੀ ਤੁਸੀਂ ਕੋਈ ਇਹਨਾਂ ਦੇ ਨਾਲ ਆਪਣਾ ਵਿਚਾਰ ਰੱਖਦੇ ਹੋ?
ਟੋਲ ਪਲਾਜ਼ਾ ਦਾ ਵੀ ਕੁਛ ਇੱਦਾਂ ਦਾ
ਜਿਹੜੇ ਸਾਡੇ ਦੋ ਮੋਰਚੇ ਲੱਗੇ ਆ, ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਦੋ ਫੋਰਮਾਂ ਵੱਲੋਂ ਮੋਰਚਾ ਵਾ। ਅਸੀਂ KMM ਦੇ ਮੈਂਬਰ ਹਾਂ, ਸਾਡੀਆਂ ਵੀ ਟਰਾਲੀਆਂ ਉੱਥੇ ਖੜੀਆਂ ਨੇ, ਦੋਨੇ ਜਥੇਬੰਦੀਆਂ KMM ਦੀਆਂ ਮੈਂਬਰ ਨੇ, ਸਾਡੇ ਹੀ ਬੰਦੇ ਉੱਥੇ ਗਏ ਨੇ, ਸਾਡੇ ਰਾਸ਼ਟਰੀ ਪ੍ਰਧਾਨ ਵੀ ਉੱਥੇ ਸੀਗੇ। ਬਕਾਇਦਾ ਵਿਰੋਧੀ ਧਿਰ ਨੂੰ ਮਿਲੇ ਆ ਜੀ ਉੱਥੇ, ਉਹਨਾਂ ਨੂੰ ਕਿਹਾ ਵੀ ਇੱਕ ਪ੍ਰਾਈਵੇਟ ਬਿੱਲ ਪੇਸ਼ ਕਰੋ ਸਾਡੀਆਂ ਮੰਗਾਂ ਦੇ ਉੱਪਰ, ਜਿੰਨੀਆਂ ਸਾਡੀਆਂ ਮੰਗਾਂ ਉਹਨਾਂ ਤੇ ਇੱਕ ਪ੍ਰਾਈਵੇਟ ਸਰਕਾਰ ਬਿੱਲ ਲੈ ਕੇ ਨਹੀਂ ਆਉਂਦੀ, ਤੇ ਪ੍ਰਾਈਵੇਟ ਇੱਕ ਪ੍ਰੋਵੀਜ਼ਨ ਹੈ ਪ੍ਰਾਈਵੇਟ ਬਿੱਲ ਪਾਸ ਕਰਨ ਦਾ, ਵੀ ਤੁਸੀਂ ਪ੍ਰਾਈਵੇਟ ਬਿੱਲ ਲੈ ਕੇ ਆਓ ਜਿਹਦੇ ਤੇ ਸਰਕਾਰ ਬਹਿਸ ਕਰੇ। ਤੇ ਉਹ ਉਹਨਾਂ ਨੇ ਹੁਣ ਕਿਹਾ ਹੈਗਾ ਵੀ ਅਸੀਂ ਪ੍ਰਾਈਵੇਟ ਬਿੱਲ ਆ ਜਿਹੜਾ ਲੈ ਕੇ ਆਵਾਂਗੇ। ਕੱਲ੍ਹ ਆਪੋਜੀਸ਼ਨ ਨਾਲ ਮੀਟਿੰਗ ਹੋਈ ਆ, ਆਪੋਜੀਸ਼ਨ ਨੇ ਗੱਲ ਵੀ ਸੁਣੀ, ਵਿਧਾਨ ਸਭਾ 'ਚ ਬਹਿ ਕੇ ਮੀਟਿੰਗ ਹੋਈ ਆ ਸਾਡੇ ਲੀਡਰਾਂ ਦੀ, ਔਰ ਉਹਦੇ 'ਚ ਰੱਖੀਆਂ ਨੇ ਮੰਗਾਂ।
ਹੁਣ ਧਰਨਾ ਨਿਰੰਤਰ ਚੱਲੇਗਾ ਜਾਂ ਕਿਸ ਤਰ੍ਹਾਂ ਵਾ?
ਮੀਟਿੰਗ ਕਰ ਰਹੀ ਉਹਨਾਂ ਦੇ।
ਦੇਖੋ, ਮੀਟਿੰਗਾਂ ਹੁਣ ਆਉਣਾ, ਸਾਰਿਆਂ ਨੇ ਬੈਠਣਾ, ਮੀਟਿੰਗ ਤੋਂ ਬਾਅਦ ਤੁਹਾਨੂੰ ਜਾਣਕਾਰੀ ਜ਼ਰੂਰ ਦਿਆਂਗੇ। ਤੁਹਾਡਾ ਧੰਨਵਾਦ ਵੀ ਕਰਦੇ ਹਾਂ, ਤੁਸੀਂ ਮਾੜੇ ਜਿਹੇ ਬੋਲ ਦੇ ਉੱਪਰ ਜਦੇ ਇੱਥੇ ਆ ਜਾਂਦੇ, ਕਿਉਂਕਿ ਇਹ ਪਬਲਿਕ ਹਿੱਤ ਦਾ ਕੰਮ ਆ, ਤੁਸੀਂ ਪਬਲਿਕ ਹਿੱਤ ਲਈ ਆਉਂਦੇ ਜੋ, ਤਾਂ ਸਾਰਿਆਂ ਦਾ ਧੰਨਵਾਦ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਇੰਦਰਬੀਰ ਸਿੰਘ ਕਾਦੀਆਂ, ਪ੍ਰਧਾਨ ਮਾਲਵਾ ਜ਼ੋਨ, ਭਾਰਤੀ ਕਿਸਾਨ ਯੂਨੀਅਨ ਦੁਆਬਾ। ਔਰ ਜੋ ਕਿ ਆਪਾਂ ਦੇਖਦੇ ਆਏ ਹਾਂ, 16 ਜੂਨ ਤੋਂ ਨਿਰੰਤਰ ਸਾਡੇ ਦੋ ਜਥੇਬੰਦੀਆਂ ਵੱਲੋਂ ਇਹ ਧਰਨਾ ਲਾਇਆ ਗਿਆ, ਜਿਹਦੇ ਵਿੱਚ ਸਾਡੀ ਸਹਿਯੋਗੀ ਜਥੇਬੰਦੀਆਂ ਸਾਡੇ ਨਾਲ KMM, SKM, ਗੈਰ ਰਾਜਨੀਤਿਕ ਔਰ truck union, tempo union, taxi union ਆ। ਔਰ ਬਾਕੀ ਮੇਨ ਗੱਲ ਆ, ਜਿਹੜੇ ਆਮ ਆਵਾਮ ਆ, ਲੋਕ ਨੇ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ। ਔਰ ਖਾਸ ਕਰ ਮੀਡੀਆ, ਤੁਹਾਡਾ ਵੀ ਬਹੁਤ ਧੰਨਵਾਦੀ ਆ ਵੀ ਤੁਸੀਂ ਵੀ ਸਾਥ ਦਿੰਦੇ ਆ ਰਹੇ ਹੋ। ਔਰ ਜੋ ਰਿਟ ਅਸੀਂ ਪਾਈ ਸੀਗੀ ਹਾਈ ਕੋਰਟ ਦੇ ਵਿੱਚ, ਪਰਸੋਂ ਨੂੰ ਸੁਣਵਾਈ ਹੋਈ ਆ। ਜਿਹੜੀ ਪੰਜਾਬ ਸਰਕਾਰ ਆ, ਉਹਨੇ ਪੱਖ ਰੱਖਿਆ ਵਾ ਔਰ ਹਾਈ ਕੋਰਟ ਨੇ ਇਹ ਗੱਲ ਕਹੀ ਆ ਵੀ ਜੇ ਤੁਸੀਂ ਕਿਸਾਨ ਸੁਣਵਾਈ ਕਰਨਾ ਚਾਹੁੰਦੇ ਆ ਤਾਂ ਉਹ ਇਸ ਰਿਟ ਦੇ ਆਧਾਰ ਤੇ ਨਹੀਂ, ਤੁਸੀਂ ਅਲੱਗ ਤੋਂ ਆਪਣੀ ਰਿਟ ਦਾਇਰ ਕਰੋ। ਸੋ ਸਾਨੂੰ ਪਰਮਿਸ਼ਨ ਦਿੱਤੀ ਆ, ਅਸੀਂ ਆਪਣੀ ਅਲੱਗ ਤੋਂ ਹੁਣ ਰਿਟ ਦਾਇਰ ਕਰਾਂਗੇ ਵੀ ਸਾਡਾ ਵੀ ਪੱਖ ਸੁਣਿਆ ਜਾਵੇ, ਵੀ ਜੋ ਇਹਦੀਆਂ ਕਮੀਆਂ ਪੇਸ਼ੀਆਂ ਨੇ ਔਰ ਜੋ ਰਿਐਲਿਟੀ ਆ ਉਹ ਅਸੀਂ ਦਿਖਾਈਏ ਕੋਰਟ ਨੂੰ ਵੀ ਇਹ ਰਿਐਲਿਟੀ ਆ। ਸੋ ਅਸੀਂ ਇਹ ਵੀ ਬੇਨਤੀ ਕਰਦੇ ਆ, ਲੋਕਾਂ ਨੂੰ ਬੜੀ ਆਸ ਹੁੰਦੀ ਆ, ਜਦੋਂ ਕਿਸੇ ਨਾਲ ਕੋਈ ਧੱਕਾ ਹੁੰਦਾ, ਉਹ ਅਗਲਾ ਕਹਿੰਦਾ ਵੀ ਅਸੀਂ ਜਿਹੜਾ ਕੋਰਟ ਆ, ਅਸੀਂ ਕੋਰਟ 'ਚ ਦੇਖਾਂਗੇ। ਸੋ ਕੋਰਟ ਇੱਕ ਜਦੋਂ ਆਪਾਂ ਦੇਖਦੇ ਆ ਵੀ ਸਾਰਿਆਂ ਨੂੰ ਆਸ ਹੁੰਦੀ ਹੈ ਵੀ ਉੱਥੋਂ ਆਪਾਂ ਨੂੰ ਇਨਸਾਫ ਮਿਲੂਗਾ, ਸਾਨੂੰ ਵੀ ਆਸ ਆ, ਪਰ ਜੇ ਇਹ ਕੋਰਟ ਕਾਰਪੋਰੇਟ ਘਰਾਣਿਆਂ ਦੀ ਮੰਨਦੀ ਆ, ਜੇ ਇਹ ਸਾਰੀਆਂ ਗੱਲਾਂ ਦੇਖਦੇ ਹੋਏ ਵੀ ਇਹਨੂੰ ਅਣਦੇਖਾ ਕਰਦੀ ਆ, ਫਿਰ ਲੋਕ ਕੀ ਕਰਨਗੇ? ਲੋਕ ਰੋਡ ਸੜਕਾਂ ਤੇ ਅਸੀਂ ਬੈਠਾਂਗੇ, ਬੈਠਣ ਨੂੰ ਮਜਬੂਰ ਕਰ ਰਹੇ ਆ, ਤਾਂ ਅਸੀਂ ਇੱਥੇ ਬੈਠ ਕੇ ਇੱਥੇ ਲੰਬੇ ਸਮੇਂ ਤੱਕ ਧਰਨਾ ਦੇਵਾਂਗੇ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਜਿਵੇਂ ਕਿ ਅੱਜ ਕੋਰਟ ਨੇ ਕੱਲ੍ਹ ਫੈਸਲਾ ਕੀਤਾ ਕਿ ਇੱਕ ਮਹੀਨੇ ਦਾ ਸਮਾਂ ਲਿਆ ਪੰਜਾਬ ਸਰਕਾਰ ਨੇ ਟੋਲ ਖੋਲ੍ਹਣ ਦਾ, ਤੇ ਤੁਹਾਨੂੰ ਲੱਗਦਾ ਨਹੀਂ ਹੈ ਕਿ ਹੁਣ ਜਿਹੜਾ ਤੁਹਾਡਾ ਸੰਘਰਸ਼ ਆ ਹੋਰ ਵੱਡਾ ਖਿੱਚੇਗਾ?
ਬਿਲਕੁਲ ਜੀ, ਅਸੀਂ ਤਾਂ ਅੱਜ ਮੀਟਿੰਗ ਕਰ ਰਹੇ ਹਾਂ। ਜਿਵੇਂ ਸਾਡੀ ਮੀਟਿੰਗ 'ਚ ਸਾਡੀ ਦੋ ਜਥੇਬੰਦੀਆਂ ਵੱਲੋਂ ਫੈਸਲਾ ਹੋਏਗਾ, ਸਾਡੇ ਸੂਬਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀ ਰਾਏ ਔਰ ਜਨਰਲ ਸਕੱਤਰ ਸਰਦਾਰ ਸਤਨਾਮ ਸਿੰਘ ਜੀ ਸਾਹਨੀ, ਉਹਨਾਂ ਨਾਲ ਰਾਏ ਮਸ਼ਵਰਾ ਕਰਨ ਤੋਂ ਬਾਅਦ ਅਸੀਂ ਜਿਵੇਂ ਫੈਸਲਾ ਲਵਾਂਗੇ, ਜੇ ਸਾਨੂੰ ਲੰਬੇ ਸਮੇਂ ਤੱਕ ਇੱਥੇ ਬਹਿਣਾ ਪਿਆ, ਧਰਨਾ ਲਾਉਣਾ ਪਿਆ, ਫਿਰ ਅਸੀਂ ਇੱਥੇ ਲਾਵਾਂਗੇ, ਪਰ ਜਦ ਤੀਕਰ ਇਹ ਸਾਡੀਆਂ ਮੰਗਾਂ ਨਹੀਂ ਮੰਨਦੇ, ਅਸੀਂ ਇਹ ਟੋਲ ਨਹੀਂ ਚੱਲਣ ਦੇਵਾਂਗੇ।